ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਵਿੱਚ ਹੀ ਬਾਈ ਤੋਕੜ ਗੱਬਣ, ਵਿੱਚ ਹੀ ਤਾਜ਼ੀਆਂ ਨੇ ਤੇ ਵਿੱਚ ਹੀ ਗੱਬਣਾਂ ਨੇ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ,
ਠੀਕ ਠਾਕ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ, ਸੋਹਣਾ ਕਾਰੋਬਾਰ।
ਚਲੋ ਵਧੀਆ, ਚਲੋ ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ। ਤੇ ਨੇੜੇ ਪਿੰਡ ਆਪਾਂ ਨੂੰ ਜਦੋਂ ਸੰਗਰੂਰ ਵਾਲੇ ਪਾਸੇ ਉਹਨਾਂ ਬਰਨਾਲਾ ਪੈ ਜਾਂਦਾ। ਜਦੋਂ ਆਪਾਂ ਮਾਨਸਾ ਕਨੂੰ ਆਉਣਾ ਤਪਾ ਨੇੜੇ ਪੈ ਜਾਂਦਾ, ਮੋਗੇ ਵਾਲੀ ਸਾਈਡ ਤੋਂ, ਭਗਤੇ ਵਾਲੀ ਸਾਈਡ ਤੋਂ ਭਦੌੜ ਨੇੜੇ ਪੈ ਜਾਂਦਾ।
ਠੀਕ ਆ, ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
99154 66734।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕਿੱਧਰੋਂ ਲੱਗੀ? ਇੱਧਰੋਂ ਲੱਗਦੇ ਆ। ਆ ਇੱਧਰੋਂ ਹੱਕਿਓ ਬਾਈ, ਉਰੇ ਨੂੰ ਆ ਬੈਠ।
ਚੱਲ ਪੁੱਤ
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਕੀ ਡਿਟੇਲ ਹੈ ਜੀ?
ਇਹ ਪਹਿਲਾ ਸੂਆ ਸੂਈ ਵੀ ਹੈ, ਚਾਰ ਦੰਦ ਵੱਛੀ ਆ।
ਪਹਿਲਾ ਸੂਆ, ਮੂੰਹੋਂ ਚਾਰ ਦੰਦ, ਬੱਚਾ ਕੀ ਆ?
ਹਾਂ, ਬੱਚਾ ਵੀ ਮਗਰ ਵੱਛੀ ਹੈ, ਵੱਛੀ ਵੀ ਇੰਪੋਰਟਡ ਸੀਮਨ ਦੀ ਹੈ, ਹੈ ਵੀ।
ਬੱਚੀ ਬੜੀ ਚੰਗੀ ਆ ਨਾ। ਖੜੀ ਕਰੀ ਬਾਈ ਇਹਨੂੰ।
ਉਸ ਪੁੱਤ
ਬੱਚੀ ਦੇਖੋ ਬਾਈ, ਬੱਚੀ ਦਾ ਪ੍ਰਿੰਟ ਪ੍ਰਿੰਟ, ਨਾਸਾਂ ਨੂਸਾਂ ਗੁਲਾਬੀ, ਇੰਪੋਰਟਡ ਟੀਕੇ ਦੀ ਆ ਬਾਈ ਕਹਿੰਦਾ ਹਨਾ।
ਕੱਦ ਪੁੱਤ ਸਫਾਈ ਦੇਖ ਵੱਛੀ ਦੀ, ਰੰਗ ਰੂਪ ਕਿੰਨਾ ਚੰਗਾ। ਹਾਂ
ਸਫਾਈ ਸਹੀ ਹਲਾ, ਬੱਚੀ ਵਾਕਈ ਚੰਗੀ ਆ ਬਾਈ।
ਹਾਂਜੀ,
ਬਾਕੀ ਮਾਂ ਵੀ ਚੰਗੀ ਆ ਦੀ ਬਾਈ।
ਮਾਂ ਮਛਲੀ ਚੰਗੀ ਹੈ। ਹੁਣ ਮੰਨ ਲਓ ਵੀ ਇਸ ਟਾਈਮ 22 ਕਿਲੋ ਬੌਲੀ ਕਿਲੋ ਦੁੱਧ ਕਿਲੋ ਤਿਆਰ ਹੈ, 8 ਦਿਨ ਹੋਇਆ ਨੈਟ ਤਿਆਰ ਆ, ਚੋ ਕੇ ਲਿਆ ਸਕਦਾ।
ਤੇ ਨੈਟ ਤਿਆਰ ਆ। 8 ਦਿਨ ਹੋ ਗਏ ਸੂਈ ਨੂੰ।
ਹੱਥੀ ਚੋਲਾ, ਮਸ਼ੀਨ ਤੇ ਚੋਲਾ, ਪੈਰ ਨਹੀਂ ਕਸਰਾ, ਕੋਈ ਵੀ ਖੁੱਲੀ ਆ।
ਹਾਂ, 8 ਦਿਨ ਹੋ ਗਏ ਸੂਈ ਨੂੰ।
ਹਾਂ, 8 ਦਿਨ ਹੋ ਗਏ ਸੂਈ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਥਣ ਨੂੰ ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਢੱਲਾਂ ਤੋਂ ਜੱਜਮੈਂਟ ਕਰ ਲਿਓ। ਹਜੇ ਚਵਾਈ 'ਚ ਟਾਈਮ ਜਾ ਪਿਆ ਹੈਗਾ, ਉਹਨਾਂ ਨੂੰ ਆਰਡਰ ਇਹਨੇ ਵਧੀਆ ਤਿਆਰ ਕਰ ਲੈਣਾਗਾ। ਥਣ ਬਾਈ ਬਹੁਤ ਚੰਗਾ ਹਨਾ।
ਬੜਾ ਚੰਗਾ ਥਣ, ਬਾਕੀ ਕੰਪੈਂਟ ਆਰਡਰ ਦੀ ਹੈ, ਇਹ ਨਹੀਂ ਗੱਲ।
ਹਾਂ, ਕੰਪੈਂਟ ਆਰਡਰ ਦੀ ਆ।
ਮਿਲਕ ਮੈਂ ਮੂੰਹ ਦੇਖ ਕਿੰਨੀ ਖੁੱਲੀ ਆ ਵੱਛੀ ਦੀ, ਬੱਚੀ ਪਾਊਗੀ।
ਸਹੀ ਗੱਲ,
ਤੇ ਬਾਕੀ ਵਜੂਦ ਦੇਖ ਵੱਛੀ ਦਾ ਕਿੰਨਾ ਸੋਹਣੇ ਫਾਰਮ ਦੀ ਹੈ, ਚੰਗੇ ਢਾਂਚੇ ਦੀ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਮੀ ਭਲੀ ਤੇ ਰਾਜੀ ਰੂਜੀ ਫੁੱਲ ਆ। ਚੰਗੇ ਬੌਲੇ ਤੇ ਫਿਰਦੀ ਆ, ਦੁੱਧ ਹੋਰ ਵਾਜੂਗੀ ਸੇਵਾ ਨਾਲ। ਬਾਕੀ ਹਜੇ ਦਿਨ ਵੀ ਕਿਹੜੇ ਹੋਇਆ ਬਈ ਸੂਈ ਨੂੰ, ਕੜ ਕੁੜ ਚੱਲੂਗਾ। ਤੋਰਾ ਤਾਰਾ ਬੈਠ ਦਾ ਚੈੱਕ ਕਰੋ, ਆਰਡਰ ਕਮਾਲ ਦਾ। ਚਵਾਈ ਕਿਵੇਂ ਆ?
ਚੁਆਈ 100 ਨੰਬਰ ਹੈ।
100 ਨੰਬਰ ਆ ਗਈ।
ਹਾਂ, ਮੈਂ ਮੰਨ ਲਾ ਵੀ ਦੁੱਧ ਆਪਾਂ ਬਾਹਲਾ ਨਹੀਂ ਬੜੇ ਮਾਰਦੇ ਗਰਮੀ ਦੇ ਹਿਸਾਬ ਨਾਲ 25-26 ਕਿਲੋ ਦੁੱਧ ਵੱਛੀ ਪਾ ਦੂ ਖੁੱਲ੍ਹਾ ਖੁੱਲਾ।
ਠੀਕ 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 ਆ।
ਬਾਕੀ ਆਰਡਰ ਦੇਖ ਲੈ, ਫਿਕਸ ਆ ਜਮਾ ਹੈ।
ਆਰਡਰ ਬਾਈ ਬੜਾ ਕਮਾਲ ਦਾ, ਫਿਕਸ ਆਰਡਰ।
ਹਾਂ, ਐ ਨਹੀਂ ਗੱਲ ਕੋਈ
ਹਾਂ, ਕੋਈ ਟੁੱਟਮਾ ਨਹੀਂ, ਕੋਈ ਕਿਵੇਂ ਵੀ, ਨਾੜਾ ਨੂੜਾ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਲੈ ਪੂਰਾ ਗੈਪ ਤੇ ਥਣ।
ਜਦੋਂ ਨੱਚੜਦੀ ਆ। 10 ਵਰੇ ਚੋਣ ਵਾਲੀ ਵੱਛੀ ਹੈ, ਜਿਹਨੇ ਰੱਖਣੀ ਆ ਘਰੇ, ਨਾਲੇ ਬੱਚੇ ਚੰਗੇ ਤਿਆਰ, ਨਾਲੇ ਦੁੱਧ
ਢਾਂਚਾ ਦੇਖੋ ਬਈ। ਪਿੱਠ ਪੁੜਾ ਕਰਮ ਵਾਲੀ ਦਾ ਬਹੁਤ ਚੰਗਾ, ਤੋਰਾ ਤਾਰਾ ਬੜਾ ਕਮਾਲ ਦਾ। ਲੈ ਆਰਡਰ ਨੂੰ ਛੱਡ ਕੇ ਫੇਰ ਤੁਰਦੀ ਆ। ਦੇਖ ਬਈ ਢਾਂਚਾ ਕਮਾਲ ਆ, ਦੁੱਧ ਚੰਗਾ ਪਾ ਦੂ, ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਕੁਆਲਿਟੀ ਵਾਲੀ ਆ।
ਵੱਛੀ ਫੁੱਲ
ਫੇਸ ਦਿਖਾ ਦੇ ਅੰਕਲ ਬੈਠ ਦਾ, ਫੇਸ ਬਾਈ ਬੜਾ ਪਿਆਰਾ ਗਾ।
ਸ਼ੇਸ਼
ਉਰੇ ਨੂੰ ਕਰ ਦੇ ਮਾੜਾ ਜਿਹਾ ਫੇਸ।
ਦਿਖਾ ਪੁੱਤ।
ਫੇਸ ਦੇਖੋ ਲੈ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਾਈ ਵੈੜ ਦੇ ਵਿੱਚ ਬਹੁਤ ਆ। ਕੀ ਮੁੱਲ ਰੱਖਿਆ ਫਿਰ ਇਹਦਾ?
ਇਹਦਾ ਮੁੱਲ ਆਪਾਂ ਬਾਹਲਾ ਨਹੀਂ ਕਰਦੇ, ਬਸ 1.15 ਚੋਂ ਮਾਨਤਾਨ ਕਰ ਦਾਂਗੇ।
1,15,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ, ਹੁਣ ਤੈਨੂੰ ਪਤਾ ਵੀ ਜਦੋਂ ਪਹਿਲਾ ਸੀਜ਼ਨ ਚੱਲਦਾ ਸੀ, ਇਹੋ ਜਿਹੀਆਂ ਵੜਾ ਡੇਢ ਡੇਢ ਦੀਆਂ ਆਮ ਹੀ ਵਿਕੀ ਗਈ।
ਆਮ ਹੀ ਵਿਕੀ ਗਈਆਂ ਬਾਈ।
ਬਾਕੀ ਕੱਦ ਦੇਖ ਬੱਚੀ ਦਾ ਕਿੱਡਾ, ਲੰਮਾਈ ਕੱਦ ਕਿਸੇ ਪਿੱਛੋਂ ਹੱਥ ਤੇਰਾ ਚੀਜ਼ ਨਹੀਂ, ਬੱਚਾ ਤਾਂ ਟੌਪਰ ਆ ਪਿੱਛੇ।
ਕੱਦ ਬਹੁਤ ਆ ਬਾਈ। ਸਹੀ ਗੱਲ ਆ ਬਾਈ। ਬੱਚਾ ਮਗਰ ਬੱਚੀ, ਦੋ ਨਗ ਮਿਲਦੇ ਆ ਬਾਈ, ਦੋ ਨਗ ਮਿਲਦੇ ਆ, ਦੋਨੇ ਟੌਪਰ ਨੇਗੇ ਹਨਾ, ਘਾਟ ਕੋਈ ਨੀ ਗੀ।
ਹਾਂਜੀ ਹਾਂ, ਦੋਨੇ ਟੌਪਰ।
ਅੱਗੇ ਅੰਕਲ 2 ਨੰਬਰ, ਇਹ ਵੀ ਸੂਈ ਆ?
ਇਹ ਵੀ ਸੂਈ ਸਵਾਈ ਆ, ਇਹਨੂੰ ਮੰਨ ਲਾ ਵੀ ਦਿਨ 15 ਹੋ ਗਏ ਹੁਣ ਸੂਈ ਨੂੰ, 15 ਕਿਲੋ 16 ਕਿਲੋ।
ਕਦੋਂ ਸੂਈ ਆ ਇਹ? ਠੀਕ ਆ।
ਇਹਦੇ ਮਗਰ ਵੀ ਫੁੱਲ ਟੌਪ ਦੀ ਬੱਚੀ ਆ, ਉਹ ਪਰਲੀ ਬੱਚੀ ਹੋਈ ਇਹਦੀ।
ਬੱਚੀ ਇਹਦੇ ਮਗਰ, ਪਰਲੀ ਬੱਚੀ ਇਹਦੀ ਆ। ਬੱਚੀ ਦੀ ਕੱਦ ਦੇਖੋ ਬਾਈ, ਹੁਣੇ ਤੋਂ ਕੱਦ ਦੇਖੋ ਬੱਚੀ ਦਾ, ਫੇਸ ਫੂਸ ਬੜਾ ਚੰਗਾ, ਕਲਰ ਬਹੁਤ ਸੋਹਣਾ ਆਇਆ ਬੱਚੀ ਦਾ ਯਾਰ।
ਹਾਂ, ਇਹ ਵੀ ਇੰਪੋਰਟਡ ਸੀਮਨ ਦੀ ਬੱਚੀ ਆ, ਤੈਨੂੰ ਪਤਾ ਸੀਮਨ ਤਾਂ ਕੋਈ ਮਾੜਾ ਭਰਾਉਂਦਾ ਨਹੀਂ।
ਠੀਕ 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 ਠੀਕ। ਕਿੰਨੇ ਦੁੱਧ ਤੇ ਆ ਹੁਣ?
ਇਹ ਵੈੜ ਦੂਜਾ ਸੂਆ, ਹੁਣ ਵੈੜ ਥੱਲੇ ਥੋੜਾ ਜਿਹਾ ਮੰਨ ਲਓ ਵੀ ਦੁੱਧ ਦਾ 30 ਕਿਲੋ ਸੀ, 27 ਕਿਲੋ ਦੁੱਧ ਹੁਣ ਖੁੱਲਾ।
ਨੈਟ ਠੀਕ ਆ।
ਹਾਂ, ਟੋਕਰਾ ਕਰਕੇ ਦਾਲਾਂ ਦੂਲਾਂ ਪਾ ਜਾਂਦਾ, ਬਾਹਰ ਵਿੱਚ ਖੁੱਲੀ ਸੀ ਥੋੜੀ।
27 ਲੀਟਰ ਦੁੱਧ ਬਾਈ ਕੰਡੇ ਦੇ ਲਾ ਕੇ ਲੈ ਜਾਓ।
ਹਾਂ
ਬਾਈ ਕਹਿੰਦਾ ਬਿਲਕੁਲ ਤਿਆਰ ਆ, ਕਹਿਣ ਵਾਲਾ ਨਹੀਂ। ਦੁੱਧ ਸੀਗਾ 30 ਲੀਟਰ ਪਹਿਲਾਂ, 30 ਸੀਗਾ।
ਹਾਂ, 30 ਸੀ, ਥੋੜਾ ਜਿਹਾ ਦਾਣਾ ਦੂਣਾ ਬਦਲ ਜਾਂਦਾ, ਖੁਰਾਕ ਬਦਲ ਜਾਂਦੀ ਹੈ।
ਠੀਕ ਆ।
ਇੱਕ ਇਹਦੇ ਚ ਹੋਰ ਗੱਲ ਹੈ ਥੋੜੀ ਜੀ ਵੀ ਬੈਠ ਰਹੀ ਵੀ ਆ ਫਾਰਮ ਚ, ਪਹਿਲਾ ਸੂਆ ਫਾਰਮ ਤੇ ਚੁਆਈ ਹੋਈ ਆ, ਹੁਣ ਵੀ ਆ, ਹੱਥਾਂ ਨਾਲ ਚੁਆਈ ਕਰੀ ਨਹੀਂ, ਬੰਦਾ ਇਹਨੂੰ ਲਵੇ ਮਸ਼ੀਨ ਵਾਲੇ।
ਠੀਕ ਆ। ਮਸ਼ੀਨ ਵਾਲਾ, ਠੀਕ ਆ।
ਹਾਂ, ਹੱਥ ਵਾਲਾ ਬੰਦਾ ਐਵੇਂ ਖੁਸ਼ੀ ਮੱਥਾ ਮਾਰੇ, ਨਾਲੇ ਲਾਂਭੇ ਦੇਊਗਾ, ਨਾਲੇ ਚੋਈ ਨਹੀਂ ਜਾਣੀ, ਨਾ ਆਪਾਂ ਝੂਠ ਮਾਰ ਕੇ ਡੰਗਰ ਦੇਣਾ।
ਨਹੀਂ ਗੱਲ ਜਾਇਜ਼ ਆ। ਹਾਂ। ਬਾਕੀ ਦੁੱਧ ਵੀ ਜ਼ਿਆਦੇ ਆ ਫਿਰ ਹਨਾ, 27 28 ਲੀਟਰ ਦੁੱਧ ਹੱਥਾਂ ਨਾਲ ਕੱਢਣਾ ਥੋੜਾ ਜਿਹਾ ਔਖਾ ਹੋ ਜਾਂਦਾ।
ਹਾਂ, ਦੁੱਧ ਵੀ ਜ਼ਿਆਦਾ ਹੈ,
ਸਹੀ ਗੱਲ ਆ।
ਕਿਉਂ ਅੱਜ ਪਹਿਲਾਂ ਚੀਜ਼ ਦਿਓ ਫਿਰ ਅਗਲੇ ਤੋਂ ਵਾਪਸ ਕਰਾਓ, ਲੱਜਤ ਨਹੀਂ ਹੁੰਦੀ।
ਪਹਿਲੇ ਬਾਈ ਨੇ ਗੱਲ ਜਿਹੜੀ ਦੱਸਤੀ ਬਾਈ, ਫੇਸ ਕਰਮ ਵਾਲੀ ਦਾ ਬੜਾ ਪਿਆਰਾ ਟੋਆ ਟਾ ਜਾਂ ਮੱਥੇ ਤੇ ਬਹੁਤ ਚੰਗਾ ਪੈਂਦਾ, ਯਾਦ ਬਰੀਡ ਫੁੱਲ ਚੰਗੀ ਆ, ਤੋਰੇ ਤਾਰੇ ਦੀ ਵੈੜ ਕਮਾਲ ਦੀ ਆ, ਥਣ ਹਵਾਨਾ ਵੀ ਚੰਗਾ ਦਾ, ਮੱਲਾ ਵਾਂਗੂ ਤੁਰਦੀ ਆ, ਰਾਜੀ ਰੂਜੀ ਫੁੱਲ ਆ। ਤੇ ਚਵਾਈ ਚੂਈ ਬਾਈ ਕਹਿੰਦਾ ਵੈਸੇ ਅਸੀਂ ਮਸ਼ੀਨ ਤੇ ਚੋਂਦੇ ਆ, ਚੰਗੀ ਆ ਵੈਸੇ ਚਵਾਈ।
ਚੁਆਈ ਤਾਂ ਬੜੀ ਚੰਗੀ ਆਉਂ ਤਾਂ, ਐ ਤਾਂ ਚਵਾ ਲਾਂਦੀ ਹੱਥ ਨਾਲ, ਨਹੀਂ ਗੱਲ, ਪਰ ਅਗਲੇ ਤੋਂ ਪੂਰਾ ਨਿਕਲਣਾ ਨਹੀਂ ਨਾ, ਉਹਨਾਂ ਟਾਈਮ ਬੈਠ ਨਹੀਂ ਖੜਨਾ, ਫਾਇਦਾ ਨਹੀਂ।
ਥਣ ਬਹੁਤ ਚੰਗਾ, ਗੁਲਾਬੀ ਥਣ ਹਨਾ,
ਬਾਕੀ ਆਰਡਰ ਦੇਖ ਜੇ ਮੈਂ ਫਿੱਟ ਕੰਪੈਕਟ ਤੇ ਪਲੀ ਪੁਲੀ ਬੱਚੀ ਦੀ ਚਮਕ ਦਮਕ।
ਫਿੱਟ ਆਰਡਰ ਆ ਬਾਈ, ਮੈਂ ਕਹਿੰਦਾ ਪੂਰਾ ਹੈ। ਖੜਨੀ ਖੁੜਨੀ ਬੱਚੀ ਦੀ, ਲੱਤਾਂ ਚੌੜੀਆਂ ਕਰਕੇ ਖੜਦੀ ਆ, ਆਰਡਰ ਕਮਾਲ ਆ ਬਾਈ, ਚਵਾਈ ਦੇ ਮੌਕੇ ਦੇਖਿਓ।
ਹਾਂ, ਮੇਲਿਆਂ ਵਾਲੀ ਚੀਜ਼ ਆ, ਨਾਮੀ ਅਗਲਾ ਕਹੀ ਦਿੰਦਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਲੈ
ਬਾਕੀ ਲੈ
ਫੇਸ ਬੜਾ ਪਿਆਰਾ ਲੈ ਬਾਈ, ਫੇਸ ਦੇਖੋ, ਬੋਦੀ ਬਾਦੀ, ਮੂੰਹ ਮੱਥਾ ਪੂਰਾ ਚੰਗਾ ਗਾ। ਬਾਕੀ ਰਾਜੀ ਆ ਬਾਈ, ਢੱਠੇ ਵਰਗੀ ਬੜ ਪਈ ਆ, ਕੱਦ ਵੱਡ ਵੀ ਚੰਗਾ। ਮੁੱਲ ਕੀ ਅੰਕਲ ਇਹਦਾ?
ਇਹਦਾ ਇੱਕ 20 ਹੈ ਜੀ, ਇੱਕ 20 ਚੋਂ ਮਾਨਤਾਨ ਕਰ।
1,20,000 ਰੁਪਈਆ, ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ ਦਾਂਗੇ।
1 ਲੱਖ ਵੀ।
ਇਹ ਚੋਂ ਇੱਕ 20 ਚੋਂ ਮਾਇਆ ਵੱਛੀ ਦਾ ਆਇਆ, ਜਿਹੜਾ ਹੱਥ ਵਾਲਾ ਲੈ ਲੈ ਚਾਹੇ ਮਸ਼ੀਨ ਵਾਲਾ, ਇਹ ਕੁਛ ਨਹੀਂ। ਕਿਉਂ ਇਹ ਪਹਿਲਾ ਸੂਆ ਐਤਕੀ ਆਪਦੇ ਹਿਸਾਬ ਨਾਲ ਜਿਵੇਂ ਮਰਜ਼ੀ ਕਰ ਲੇ ਬੰਦਾ।
ਠੀਕ ਠੀਕ, ਸਹੀ ਗੱਲ ਆ। ਅਡਰ ਦੀ ਕੁਆਲਿਟੀ ਬਈ ਬੜੀ ਕਮਾਲ ਆ ਗਈ, ਸੋਹਣਾ ਅਡਰ। ਬਾਕੀ ਦੁੱਧ ਵੀ 27 ਲੀਟਰ ਆ, ਕੰਡੇ ਲਾਵਾਂ, ਕਹਿਣ ਵਾਲਾ ਨਹੀਂ, ਕੰਡੇ ਲਾਵਾਂ ਹੈਗਾ ਬਾਈ। ਅੱਗੇ ਅੰਕਲ 3 ਨੰਬਰ।
ਆਪਾਂ ਕਿਲੋ ਖੰਡ ਘੱਟ ਹੀ ਦੱਸਿਆ ਹੈਗਾ। ਇਹ ਪਹਿਲਾ ਸੂਆ ਵੱਛੀ, ਇਹ ਵੀ ਪਹਿਲਾ ਸੂਆ ਸੂਈ ਵੀ ਆ।
ਚਲੋ ਕੋਈ
ਇਹਦੇ ਥੱਲੇ ਹੁਣ ਮੰਨ ਲਓ ਵੀ 10 ਕਿਲੋ ਦੁੱਧ ਆ, 3 ਮਹੀਨਿਆਂ ਦੀ ਗੱਭਣਾ, ਨੈਟ ਚੈੱਕ ਪਾਸ, ਅਗਲਾ ਚੋ ਕੇ ਆਪਦੀ ਕਰਾ ਕੇ ਲਿਜਾਵੇ, ਪੈਰ ਨਹੀਂ ਚੱਕਣਾ ਕਰਮ ਵਾਲੀ ਨੇ, ਐਂ ਬਹਿ ਜਾਓ ਲੈ।
ਨੈਟ ਚੈੱਕ ਪਾਸ ਦਾ। 10 ਲੀਟਰ ਦੁੱਧ, ਗੱਬਣ, ਚੈੱਕ ਪਾਸ।
ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ, ਦਾਣੇ ਦੀ ਲੋੜ ਨਹੀਂ, ਨਿਆਣੇ ਦੀ ਲੋੜ ਨਹੀਂ।
ਲੈ ਆਈ ਬਹਿ ਜਾ ਬਾਈ ਮੌਜ ਨਾਲ। ਕਹਿੰਦਾ ਥਣ ਦੇਖੋ ਤੁਸੀਂ, ਬੜਾ ਕਮਾਲ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਕਿਆ ਬਾਤ ਆ। ਚਵਾਈ ਜੁਈ ਨੰਬਰ 1।
ਚੁਆਈ ਤਾਂ ਅਗਲਾ ਆਪਦੀ ਜਮਾਂ ਚੋ ਕੇ ਦੋ ਟਾਈਮ ਦੁੱਧ ਵੇਖ ਕੇ ਚੈੱਕ ਕਰਾ ਕੇ ਫੇਰ ਲੈ ਜਾਵੇ।
ਹੂੰ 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 ਬਾਕੀ ਵੱਡੀ ਗੱਲ, ਮੁੱਲ ਛੋਟਾ ਹੋਊਗਾ ਤੇ ਜਿਹੜੀ ਉਹ ਆ ਮੰਨ ਕੇ ਚੱਲ ਫੈਟ ਆ ਇਹਦੀ ਬਹੁਤ ਚੰਗੀ ਆਊਗੀ।
ਮੂੰਹੋਂ ਹਲੇ ਦੋ ਦੰਦ ਆ, ਬਾਕੀ ਜਰਸੀ ਬੱਚੀ ਆ।
ਬਾਕੀ ਗੱਬਣ ਆ, ਮੂਹਰੇ ਵਧਣ ਵਾਲੀ ਵਹਿੜ ਆ, ਹਨਾ ਮੂਹਰੇ ਰੁਪਈਏ ਚੰਗੇ ਦੇਊਗੀ।
ਹਾਂਜੀ ਹਾਂ, ਬਾਕੀ ਤੂੰ ਐ ਮੰਨ ਲਾ ਵੀ ਚੋਂਦਿਆਂ ਚੋਂਦਿਆਂ ਤੋਂ ਦੁਬਾਰੇ ਸੂਪੋ।
ਹੂੰ ਹੂੰ
ਅੱਜ ਜੇ ਆਪਾਂ ਮੈਸ ਲਵਾਂਗੇ ਲੱਖ ਸਵਾ ਲੱਖ ਦੀ ਆਊ, ਮੈਂ ਦਾ ਮੁਕਾਬਲਾ ਕਰਦੀ ਆ, ਸੇਫ ਫੈਟ ਦਾ ਦੁੱਧ ਹੈ। ਇੱਕ ਮਹੀਨਾ ਦੁੱਧ ਛੱਡ ਕੇ ਦੁਬਾਰੇ ਫੇਰ ਸੱਜਰ।
ਸਹੀ ਗੱਲ ਆ। ਜਮਾ ਟੌਪ ਦੀ ਗੱਲ ਕਹੀ ਆ।
ਹਾਂ
ਕਈ ਵਾਰੀ ਆਪਾਂ ਨੂੰ 2 ਮਹੀਨੇ ਦੁੱਧ ਦੀ ਲੋੜ ਹੁੰਦੀ ਆ, ਕੋਈ ਡੰਗਰ ਸੂਣ ਵਾਲਾ ਹੁੰਦਾ, ਉੱਥੇ ਬਹੁਤ ਕਾਮਯਾਬ ਰਹੂਗੀ।
ਹਾਂ, ਬਸ ਜਿਹੜਾ ਵੀ ਮਰਜ਼ੀ ਬੰਦਾ ਲੈ ਲੈ, ਕਾਮਯਾਬ ਆ। 1.25 ਲੱਖ ਦਾ ਕੰਮ ਅੱਜ ਕਰਦੀ ਆ।
ਹੂੰ ਹੂੰ ਸਹੀ ਗੱਲ।
ਇਹ ਚੋਂ ਆਪਾਂ ਇਹਦਾ 37,000 ਰੁਪਏ ਜੋ ਮਾਨਤਾਨ ਕਰਦੇ।
ਠੀਕ ਆ, ਜਮਾ ਜਾਇਜ਼ ਮੁੱਲ 37,000 ਰੁਪਈਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ,
ਜਾਤ ਬਰੀਡ ਫੁੱਲ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ, ਫੈਟ ਪੂਰੀ ਚੰਗੀ ਹੋ, ਦੁੱਧ ਵੀ ਚੰਗਾ ਦੱਸਿਆ, ਗੱਬਣ ਵੀ ਆ, ਚੈੱਕ ਪਾਸ ਭਾਵੇਂ ਦੀ ਆਪਦੀ ਬਾਈ ਤਸੱਲੀ ਜ਼ਰੂਰ ਕਰਵਾ ਲਿਓ।
ਜਮਾ ਪਿਓਰ ਜਰਸੀ ਆ। ਹਾਂ, ਰੰਗ ਜ਼ਰੂਰ ਕਾਫੀ ਚ ਆ ਗਿਆ, ਜਰਸੀ ਪਿਓਰ ਹੈ ਜਮਾ।
ਜਰਸੀ ਪਿਓਰ ਆ, ਸਹੀ ਗੱਲ ਆ। ਵੈਸੇ ਇਹ ਕਲਰ ਦੀ ਡਿਮਾਂਡ ਵੀ ਹੈਗੀ ਆ, ਇਹੋ ਜਿਹੀ ਕੋਈ ਗੱਲ ਨਹੀਂ, ਕਲਰ ਦੀ ਡਿਮਾਂਡ ਬਹੁਤ ਹੈਗੀ।
ਹਾਂਜੀ,
ਅੱਗੇ ਅੰਕਲ 4 ਨੰਬਰ, ਕੀ ਡਿਟੇਲ ਹੈ ਜੀ?
ਇਹ 3 ਮਹੀਨਿਆਂ ਦੀ ਸੂਈ ਵੀ ਆ, ਇਹਦੀ ਉਹ ਵੱਛੀ ਆ, ਆ ਵੱਛੀ ਆ ਇਹਦੀ ਥੋੜੀ ਜਿਹੀ ਗਰੀਬ ਘਰੋਂ ਲਈ ਆ, ਸਾਂਭੀ ਪਾਲੀ ਘਾਟਾ ਵੱਛੀ।
ਠੀਕ ਆ, ਵੱਛੀ ਕਿੱਥੇ ਆ? ਬੱਚਾ ਬਾਈ ਮਗਰ ਬੱਚੀ। ਹਾਂ, 3 ਕੁ ਮਹੀਨੇ ਬਾਈ ਦੱਸਦਾ ਇਹਨੂੰ ਹੋ ਗਏ ਸੂਈ ਨੂੰ। ਕਿੰਨੇ ਦੁੱਧ ਤੇ ਆ ਹੁਣ?
ਇਹ ਜਰਸੀ ਕ੍ਰੋਸ ਚ ਹੋਈ ਆ ਗਈ ਵੈੜ, ਦੂਜਾ ਸੂਆ, 40 ਦਿਨ ਦੀ ਵੈੜ ਗੱਭਣਾ, ਮੰਨ ਲਓ ਗੱਭਣੀ ਆ, ਸੀਮਨ ਹੋਇਆ ਵਾ।
ਓਕੇ।
14 ਕਿਲੋ ਦੁੱਧ ਆ, ਹੁਣ ਅਗਲਾ ਹਫਤਾ ਚੋ ਕੇ ਲੈ ਜੀ।
ਠੀਕ ਆ, ਠੀਕ ਆ।
ਦੁੱਧ ਇਹ ਲੇਟੀ ਦਾਣਾ ਵਧੀਆ ਪਾਊ, ਗਰੀਬ ਘਰੋਂ ਲਈ ਵੀ ਆ, ਦੁੱਧ 16 ਕਿਲੋ ਹੁਣ ਵੀ ਦੇ ਦੂ।
ਹੂੰ
ਇਹ ਗੱਲ ਮੈਂ ਵਾਅਦੇ ਨਾਲ ਕਹਿ ਦਾਂ,
ਨਾੜਾਂ ਨੂੜਾਂ ਜਿਹੜੀਆਂ ਅਡਰ ਤੇ ਫੁੱਲ ਨੇ ਬਾਈ, ਥਣ ਲੇਵਾ ਬੜਾ ਕਮਾਲ ਆ, ਜਾਤ ਬਰੀਡ ਫੁੱਲ ਚੰਗੀ ਆ। ਅਡਰ ਦੇਖੋ ਬਾਈ, ਪੂਰਾ ਫਸਮਾ ਅਡਰ, ਚਵਾਈ ਚ ਹਜੇ ਬੇਸ਼ੱਕ ਘੰਟਾ ਪਿਆਗਾ, ਉਦੋਂ ਨੂੰ ਅਡਰ ਇਹਨੇ ਹੋਰ ਵੀ ਫਸਮਾ ਕਰ ਲੈਣਾ ਹਨਾ ਬਾਈ।
ਜਮਾ ਐ ਤਾਜ਼ੀਆਂ ਵਾਂਗੂ ਠੋਕ ਜਾਂਦੀ ਹੈ।
ਤਾਜ਼ੀਆਂ ਕੋ ਜੇ ਦੁੱਧ ਤਾਂ ਹੀ ਠੋਕਦੀ ਆ ਬਾਈ ਹਨਾ।
ਹਾਂ, ਇਹ ਤਾਂ ਰੋੜੇ ਰੱਪਿਆਂ ਦੇ ਨਾ, ਡਾਕਟਰ ਗਰੀਬ ਘਰੇ ਰਹੀ ਵੀ ਆ, ਪੈਰ ਪੂਰ ਬਾਹਲੇ ਖਰਾਬ ਸੀ, ਸਾਫ਼ ਕਰਾਇਆ ਪੈਰ ਪੂਰੇ ਦੇ।
ਠੀਕ ਆ।
ਇਹ ਤਾਂ ਸਮੀ ਵੀ ਨਹੀਂ ਬੈਠ, ਜੇ ਸਮਝੇ ਨਾ ਬੈਠ। ਅੱਜ ਵੀ ਦੁੱਧ ਤੈਨੂੰ ਇਹਨਾਂ ਦੱਸਦਾ ਸੀ 15-16 ਕਿਲੋ ਜਿਹੜਾ ਲਊਗਾ ਜੱਸ ਗਾਊਗਾ ਬੰਦਾ।
ਠੀਕ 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 ਠੀਕ।
ਤੋਰਾ ਕਰਮ ਵਾਲੀ ਦਾ ਕਮਾਲ ਦਾ, ਕੱਦ ਵਿੱਡ ਠੀਕ ਆ, ਥਣ ਹਵਾਨਾ ਚੰਗਾ ਤੇ ਵੱਡੀ ਗੱਲ ਫੈਟ ਇਹਦੀ ਵੀ ਫੁੱਲ ਚੰਗੀ ਆਉਣੀ ਆ। ਗਰਮੀ ਇੰਨੀ ਵੀ ਨਹੀਂ ਮੰਨਣੀ।
ਨਹੀਂ ਮੰਨਦੀ, ਜਰਸੀ ਦੇ ਵਿੱਚੋਂ ਆ ਗਈ ਨਾ ਇਹ,
ਨਹੀਂ ਮੰਨਦੀ ਹਨਾ। ਜਰਸੀ ਚੋਂ ਆ। ਬਾਕੀ ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਚੰਗੀ ਆ ਚੱਲ ਹਨਾ।
ਬੱਚੀ ਆ ਮਗਰ, ਬੱਚੀ ਵੀ ਪੂਰੀ ਜਰਸੀ, ਪੂਰੀ ਵਧੀਆ ਜਰਸੀ ਬੱਚਾ।
ਥੋੜੀ
ਗੱਲ ਕਰ ਵੀ ਗਰੀਬ ਬੰਦੇ ਨੇ, ਦਾਣਾ ਦੂਣਾ ਫੀਡ ਫੂਡ ਪਈ ਨਹੀਂ, ਸਾਂਭੀ ਵੀ ਨਹੀਂ ਬੱਚੀ।
ਹਾਂ, ਥੋੜੀ ਸਮੀ ਨਹੀਂ, ਬੱਚੀ ਬਹੁਤ ਚੰਗੀ ਆ।
ਜੇ ਸਾਂਭ ਗਈ ਵੈੜ ਬਣ ਜੂ ਪੂਰੀ ਸੋਹਣੀ।
ਬੱਚੀ ਨੇ ਨਿੱਖਰ ਜਾਣਾ ਜੇ ਚਾਰ ਚੂਰ ਫੀਡ ਫੂਡ ਖਾਣ ਲੱਗ ਗਈ ਨਾ, ਬੱਚੀ ਨਿੱਖਰ ਜਾਊਗੀ।
ਹਾਂ,
ਕੀ ਮੁੱਲ ਆ ਫਿਰ ਅੰਕਲ ਇਹਦਾ ਜਾਇਜ਼?
ਇਹਦਾ ਆਪਾਂ 40,000 ਚੋਂ ਮਾਨਤਾਨ ਕਰ ਦਾਂਗੇ।
40,000 ਚੋਂ ਮਾਨਤਾਨ ਹੋ ਜਾਊਗਾ। ਜਮਾ ਜਾਇਜ਼ ਰੇਟ ਆ ਬਾਈ, ਬਾਕੀ ਜਿਹੜਾ ਰੇਟ ਚੋਂ ਮਾਨਤਾਨ ਜ਼ਰੂਰ ਹੋਣਾ। 40,000 ਬਾਈ ਨੇ ਦਾ ਮੁੱਲ ਰੱਖਿਆ। ਥਣ ਲੇਵਾ ਬੜਾ ਚੰਗਾ ਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਨਾੜਾ ਨੂੜਾ ਬਈ ਅਡਰ ਤੇ ਫੁੱਲ ਚੰਗੀ। ਠੰਡੀ ਸੀ ਲਾਉ।
ਬਹੁਤ ਬਹੁਤ ਚੰਗੀ ਹੈ, ਠੰਡੀ ਠੁੰਡੀ ਤਾਂ ਬਹੁਤ ਜਿਵੇਂ
ਠੀਕ ਆ, ਜਿਵੇਂ ਮਰਜ਼ੀ ਦਾ ਹੱਥ ਲਾਈ ਚੱਲ, ਕੋਈ ਚੱਕਰ ਹੀ।
ਖੁੱਲੇ ਅਡਰ ਦੀ ਹੈ
ਅੱਗੇ ਅੰਕਲ 5 ਨੰਬਰ ਸੂਈ ਵੀ ਹੈ।
ਉਹ। ਹਾਂ, ਇਹ ਸੂਈ ਆ ਗਈ, ਇਹ ਮੰਨ ਲਓ ਇਹ ਪਲੂਣੀ ਆ, ਖੀਰੀ ਆ ਬੱਚੀ, ਇਹ ਅੱਜ ਹੀ ਸੂਈ ਆ।
ਕਿਹੜਾ ਸੂਆ ਸੂਈ? ਪਲੂਣ ਤੇ ਦੰਦਾਂ ਚੋਂ ਖੀਰੀ।
ਠੰਡੀ ਠੁੰਡੀ ਇਹ ਵੀ ਬਹੁਤ ਆ, ਕੋਈ ਅੰਤ ਨਹੀਂ ਲੈ ਖੀਰ ਉਹ।
ਪਹਿਲਾ ਸੂਆ, ਦੰਦਾਂ ਚੋਂ ਖੀਰੀ, ਠੰਡੀ ਪੂਰੀ ਆ। ਲੈ ਦੁਬਾਰੇ ਹੱਥ ਲਾ ਦੇ ਅੰਕਲ।
ਹਾਂ, ਥੋੜੀ ਜਿਹੀ ਉਧਰ ਕੇ ਸੂਪੀ ਲੈ
ਅਗਲਾ ਇਹ ਨਾ ਮੰਨੇ ਵੀ ਬਾਈ ਵੀ ਥੋੜਾ ਜਿਹਾ ਬਰੀਡ ਉਹ ਆ ਵੀ ਕੌੜ ਹੁੰਦੀ ਆ, ਭੋਰਾ ਕੌੜ ਨਹੀਂ, ਜਿਵੇਂ ਮਰਜੀ ਸੂਈ ਸਵਾਈ ਆ ਫਿਰ ਵੀ ਹੱਥ ਲਵਾਈ ਜਾਂਦੀ ਆ, ਕੋਈ ਚੱਕਰ ਹੀ ਨਹੀਂ।
ਨਾ,
ਥਣ ਲੇਵਾ ਬੜਾ ਕਮਾਲ ਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ। ਚਵਾਈ ਕਿਵੇਂ ਨਿਕਲੀ?
ਖੀਰ ਬਾਹਲੀ ਸੋਹਣੀ ਆ ਚੋਈ। ਮੈਂ ਬਾਲਟੀ ਅੱਜ ਤੜਕੇ ਬਾਲਟੀ ਧਰ ਕੇ ਚੋਈ ਆ।
ਬੱਚਾ ਕੀ ਆ?
ਬੱਚਾ ਬੱਸਾ ਦੀ ਆ, ਬੱਚਾ ਗੱਲ ਕਰ ਹੈ ਜਰਸੀ ਸੀ, ਬੱਚਾ ਬਹੁਤ ਸੋਹਣਾ ਸੀ।
ਬੱਚਾ ਦੇ। ਠੀਕ ਆ।
ਬਾਕੀ ਉਮਰ ਕੀ ਆ, 15 ਕਿਲੋ ਦੁੱਧ ਦੇ ਗਰੰਟੀ ਨਾ ਕਹਿੰਦਾ ਖੁੱਲਾ ਪਾ ਦੂੰ, 10 ਕਿਲੋ ਤਾਂ ਬੋਲੀ ਹੁਣ ਹੋਊ ਬੱਚੀ।
ਹੁਣ ਹੋਊਗੀ।
ਹਾਂ
ਠੀਕ ਆ, 15 ਕੁ ਦੇ ਦੂਗੀ।
ਹਾਂ, ਜੇਰ ਜੂਰ ਸਭ ਕੁਛ ਆਪਣੇ ਕੋਲੇ ਵੀਡੀਓ ਪਈ ਆ, ਓਕੇ ਆ। ਨਿਆਣਾ ਪਾ ਕੇ ਬੱਚਾ ਲਾ ਕੇ ਬਹਿ ਜਾ ਬਾਲਟੀ ਧਰ ਕੇ, ਧਰ ਕੇ ਮੈਂ ਬਾਲਟੀ ਧਰ ਕੇ ਚੋਲੀ, ਪੈਰ ਨਹੀਂ ਚੱਕਿਆ।
ਠੀਕ ਆ, ਠੀਕ ਆ, ਓਕੇ। ਪੈਰ ਨਹੀਂ ਚੱਕਿਆ।
ਹਾਂ, ਠੰਡੀ ਬਹੁਤ ਹੈ, ਚੁਆਈ ਬਹੁਤ ਸੋਹਣੀ ਆ।
ਫੈਟ ਜਿਹੜੀ ਅੰਕਲ, ਫੈਟ ਆ ਇਹਦੀ ਬਹੁਤ ਚੰਗੀ ਹੋਊ ਹਨਾ।
ਤੂੰ ਮਾੜਾ ਮੋਟਾ ਦੇਖ ਬੱਚੇ ਦਾ ਕਰ। ਹਾਂ, ਫੈਟ ਫੂਟ ਚੰਗੀ, ਜਮੇ ਨਹੀਂ ਮਰ ਜਮਾ ਜਮਾ ਜਮਾ।
ਗਰਮੀ ਇਹਨੇ ਬਿਲਕੁਲ ਨਹੀਂ ਮੰਨਣੀ ਹਨਾ। ਮੱਝ ਦਾ ਮੁਕਾਬਲਾ ਕਰੂਗੀ, ਕਰੂਗੀ ਨਾ। ਸਹੀ ਗੱਲ ਆ, ਮੱਝ ਦਾ ਮੁਕਾਬਲਾ ਕਰੂ। ਤੇ ਨਗ ਬਾਈ ਕੋਲੇ ਸੀਗੇ 5, ਤੇ ਕਿਸੇ ਵੀਰ ਦੇ ਪੰਜਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰ ਠੀਕ ਆ,
ਥੋੜਾ ਜਿਹਾ ਕੈਮਰੇ ਦਾ ਮੰਨਦੀ ਆ, ਬੱਚੇ ਦਾ ਮੰਨਦੀ ਆ, ਕੈਮਰੇ ਦਾ ਮੰਨਦੀ ਆ ਥੋੜਾ ਜਿਹਾ।
ਠੀਕ ਆ ਬਾਈ।
ਹਾਂ,
ਇਹ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਇਹਦਾ 55,000 ਰੁਪਏ ਚੋਂ ਮਾਨਤਾਨ ਕਰ।
ਅੱਛਾ, 55,000 ਮੁੱਲ ਆ, ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂ, ਮਾਨਤਾਨ ਕਰਦਾ। ਹਾਂਜੀ।
ਠੀਕ ਹੈ ਜੀ।